ਹੁਣ ਇੱਥੋਂ ਅੱਗੇ ਕਥਾ ਸ਼ੁਰੂ ਕਰਨ ਲੱਗੇ ਹਾਂ। ਹੁਕਮਨਾਮਾ ਮਾਤਾ ਸੁੰਦਰ ਕੌਰ ਜੀ। ਗੁਰੂ ਚਰਨਾਂ ਨਾਲ ਜੋੜਿਆ। ਆਪ ਜੀ ਦੇ ਸਮੇਂ ਵਿੱਚ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਗਿਆਨੀ ਜੋਗਿੰਦਰ ਸਿੰਘ ਜੀ ਵੇਦਾਂਤੀ, ਸਾਬਕਾ ਜਥੇਦਾਰ ਸਰਦਾਰ ਅਕਾਲ ਤਖਤ ਸਾਹਿਬ ਗਿਆਨੀ ਕਪੂਰ ਸਿੰਘ ਜੀ ਬਰਾੜ, ਗ੍ਰੰਥੀ ਸ੍ਰੀ ਹਰਿਮੰਦਰ ਸਾਹਿਬ ਸੰਤ ਗਿਆਨੀ ਪੂਰਨ ਸਿੰਘ ਜੀ ਦਿੱਲੀ ਵਾਲੇ, ਭਾਈ ਜੋਗਿੰਦਰ ਸਿੰਘ ਜੀ ਨੰਗਲ ਕਲਾਂ ਵਾਲੇ ਅਤੇ ਹੋਰ ਵੀ ਬਹੁਤ ਸਾਰੀਆਂ ਧਾਰਮਿਕ ਨਾਮਵਰ ਸ਼ਖਸੀਅਤਾਂ ਨੇ ਜਥੇ ਵਿੱਚ ਆਪ ਜੀ ਨਾਲ ਮਹਾਂਪੁਰਖਾਂ ਤੋਂ ਧਾਰਮਿਕ ਵਿੱਦਿਆ ਪ੍ਰਾਪਤ ਕੀਤੀ। ਮਹਾਂਪੁਰਖਾਂ ਦੇ ਸੁਪੁੱਤਰ ਭਾਈ ਕਰਤਾਰ ਸਿੰਘ ਜੀ, ਭਾਈ ਭਗਵਾਨ ਸਿੰਘ ਜੀ, ਸੰਤ ਗਿਆਨੀ ਪੂਰਨ ਸਿੰਘ ਜੀ ਦਿੱਲੀ ਵਾਲੇ, ਗਿਆਨੀ ਵੀਰ ਸਿੰਘ ਜੀ ਮੱਦੋਕੇ, ਸੰਤ ਨਿਰੰਜਣ ਸਿੰਘ ਜੀ ਵੈਦ, ਗਿਆਨੀ ਮੋਹਨ ਸਿੰਘ ਜੀ, ਸੰਤ ਬਾਬਾ ਠਾਕੁਰ ਸਿੰਘ ਜੀ, ਹੋਰ ਵੀ ਜਥੇ ਦੇ ਸਿੰਘਾਂ ਨਾਲ ਆਪ ਜੀ ਦਾ ਅਥਾਹ ਪਿਆਰ ਤੇ ਸਤਿਕਾਰ ਸੀ। ਗਿਆਨੀ ਪ੍ਰੀਤਮ ਸਿੰਘ ਜੀ ਅੱਜ ਕੱਲ੍ਹ ਇੰਗਲੈਂਡ ਵਿੱਚ ਪਰਿਵਾਰ ਸਹਿਤ ਰਹਿ ਕੇ ਗੁਰਮਤਿ ਪ੍ਰਚਾਰ ਰਾਹੀਂ ਚੜ੍ਹਦੀ ਕਲਾ ਵਿੱਚ ਮਹੱਤਵਪੂਰਨ ਸੇਵਾ ਕਰਦੇ ਪੰਥ ਲਈ ਮਹਾਨ ਯੋਗ ਪਾ ਰਹੇ ਹਨ। ਦਸ਼ਮੇਸ਼ ਪਿਤਾ ਜੀ ਇੱਥੋਂ ਘੋੜੇ 'ਤੇ ਸਵਾਰ ਹੋ ਕੇ ਆਲਮਗੀਰ ਤੋਂ ਨਗਰ ਜੋਧਾ, ਨਗਰ ਖਡੂਰ, ਪਿੰਡ ਮੋਹੀ, ਹੇਰਾਂ, ਰਾਏ ਕਿਲ੍ਹਾ, ਲੰਮੇ ਜੱਟਪੁਰੇ, ਰਾਏਕੋਟ, ਇਸ ਤੋਂ 2 ਕਿਲੋਮੀਟਰ ਗੁਰਦੁਆਰਾ ਟਾਹਲੀਆਣਾ ਸਾਹਿਬ ਹੈ। ਇੱਥੇ ਗੁਰੂ ਜੀ ਪਚਿਆਣੀ, ਚੱਕਰ, ਤਖਤੂਪੁਰਾ ਤੇ ਮਲੇਸ ਪਿੰਡਾਂ ਤੋਂ ਹੁੰਦੇ ਹੋਏ ਰਾਏ ਜੋਧ ਦੇ ਪੋਤਰੇ ਚੌਧਰੀ ਸਮੀਰ ਤੇ ਲਖਮੀਰ ਪਾਸ ਪੁੱਜੇ। ਇੱਥੇ ਗਰੀਬ ਨਿਵਾਜ ਸਤਿਗੁਰੂ ਜੀ ਦੀਨਾ ਪਿੰਡ ਬੈਠ ਕੇ ਜ਼ਫ਼ਰਨਾਮਾ ਲਿਖਿਆ ਅਤੇ ਭਾਈ ਦਇਆ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਨੂੰ ਜ਼ਫ਼ਰਨਾਮਾ ਦੇ ਕੇ ਦੱਖਣ ਵੱਲ ਨੂੰ ਔਰੰਗਜ਼ੇਬ ਪਾਸ ਭੇਜਿਆ। ਇੱਥੋਂ ਗੁਰੂ ਜੀ ਨੇ ਕਾਂਗੜ ਵੱਲ ਨੂੰ ਹੁੰਦਿਆਂ ਹੋਇਆਂ ਫਿਰ ਚੌਤੇੜਾ, ਸੁਨਿਆਰ ਤੇ ਰੁਪਾਣੇ ਤੇ ਖਿਦਰਾਣੇ ਦੀ ਢਾਬ ਕੋਲ ਇੱਕ ਉੱਚੀ ਜਗ੍ਹਾ 'ਤੇ ਟਿਕਾਣਾ ਕਰ ਲਿਆ। ਇੱਧਰ ਵਜੀਦੇ ਨੇ 10 ਲੱਖ ਫੌਜ ਲੈ ਕੇ ਗੁਰੂ ਜੀ ਨਾਲ ਜੰਗ ਕਰਨ ਲਈ ਚੜ੍ਹਾਈ ਕਰ ਦਿੱਤੀ। ਜਥੇਦਾਰ ਮਹਾਂ ਸਿੰਘ ਜੀ ਦੀ ਅਗਵਾਈ ਵਿੱਚ ਜਿਹੜੇ 40 ਸਿੰਘ ਬੇਦਾਵਾ ਲਿਖ ਕੇ ਗੁਰੂ ਸਾਹਿਬ ਜੀ ਨੂੰ ਅਨੰਦਪੁਰ ਸਾਹਿਬ ਵਿਖੇ ਦੇ ਆਏ ਸਨ, ਮਾਤਾ ਭਾਗੋ ਜੀ ਦੇ ਪ੍ਰੇਰੇ ਹੋਏ ਮਾਝੇ ਦੇ ਸਿੱਖ ਗੁਰੂ ਜੀ ਦੇ ਪਿੱਛੇ ਧਰਮ ਯੁੱਧ ਲਈ ਆ ਪੁੱਜੇ। ਮੁਕਤਸਰ ਜੀ ਦਾ ਅਸਥਾਨ ਪਹਿਲਾਂ ਖਿਦਰਾਣੇ ਦੀ ਢਾਬ ਨਾਲ ਨਾਂ ਨਾਲ ਮਸ਼ਹੂਰ ਸੀ। ਜ਼ਿਲ੍ਹਾ ਫਿਰੋਜ਼ਪੁਰ ਦੇ ਨਗਰ ਜਲਾਲਾਬਾਦ ਵਿਖੇ ਤਿੰਨ ਖੱਤਰੀ ਭਰਾ ਖਿਦਰਾਣਾ, ਧਿਗਾਣਾ ਤੇ ਰੁਪਾਣਾ ਰਹਿੰਦੇ ਸਨ। ਇਹਨਾਂ ਤਿੰਨਾਂ ਭਰਾਵਾਂ ਨੇ ਇਸ ਇਲਾਕੇ ਵਿੱਚ ਪਾਣੀ ਦੀ ਕਮੀ ਕਾਰਨ ਤਿੰਨ ਢਾਬਾਂ ਖੁਦਵਾਈਆਂ। ਹਰੇਕ ਸਾਲ ਬਰਸਾਤ ਦਾ ਪਾਣੀ ਜਮ੍ਹਾਂ ਹੋਣ 'ਤੇ ਪਹਿਲਾਂ ਇਹ ਉੱਥੇ ਪਸ਼ੂ ਚਾਰਨ ਲੱਗੇ, ਫਿਰ ਆਪਣੇ ਨਾਂ 'ਤੇ ਵੱਖੋ ਵੱਖ ਪਿੰਡ ਵਸਾ ਲਏ। ਮੁਕਤਸਰ ਦੀ ਢਾਬ ਖਿਦਰਾਣੇ ਦੇ ਨਾਮ ਨਾਲ ਮਸ਼ਹੂਰ ਸੀ। ਇੱਥੋਂ ਪਾਣੀ ਦੀ ਬੜੀ ਥੁੜ ਸੀ। ਇਸ ਕਰਕੇ ਇਸ ਇਲਾਕੇ ਦੇ ਲੋਕ ਛੱਪੜ ਜਾਂ ਢਾਬਾਂ ਦਾ ਬਰਸਾਤੀ ਪਾਣੀ ਪੀ ਕੇ ਗੁਜ਼ਾਰਾ ਕਰਦੇ ਸਨ। ਦਸਵੇਂ ਪਾਤਸ਼ਾਹ ਖਿਦਰਾਣੇ ਅਜੇ ਪੁੱਜੇ ਹੀ ਸਨ ਕਿ ਦੁਸ਼ਮਣ ਦੀਆਂ ਫੌਜਾਂ ਸੂਬਾ ਸਰਹੰਦ ਤੋਂ, ਇਲਾਕੇ ਦਾ ਚੌਧਰੀ ਕਪੂਰ ਸਿੰਘ ਵੀ ਨਾਲ ਸੀ, ਦੂਰੋਂ ਨਜ਼ਰ ਆਈਆਂ। ਇਸ ਸਮੇਂ ਦਸ਼ਮੇਸ਼ ਪਿਤਾ ਨਾਲ ਸਿੱਖ ਯੋਧਿਆਂ ਤੋਂ ਇਲਾਵਾ ਜੋ ਬੇਦਾਵਾ ਲਿਖ ਕੇ ਦੇ ਗਏ ਸਨ, 40 ਸਿੰਘ ਯੋਧੇ ਮਾਈ ਭਾਗੋ ਜੀ ਦੀ ਅਗਵਾਈ ਵਿੱਚ ਹਾਜ਼ਰ ਹੋਏ ਸਨ। ਦਸ਼ਮੇਸ਼ ਪਿਤਾ ਟਿੱਬੀ ਸਾਹਿਬ ਪਹੁੰਚ ਗਏ ਤੇ ਖਿਦਰਾਣੇ ਦੀ ਢਾਬ ਤੋਂ 40 ਸਿੰਘ ਦੁਸ਼ਮਣਾਂ ਉੱਤੇ ਭੁੱਖੇ ਬਾਜ਼ ਵਾਂਗ ਟੁੱਟ ਕੇ ਪੈ ਗਏ। ਇਹ ਵੇਖ ਕੇ ਮੁਗਲਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਬਹੁਤ ਸਾਰੇ ਸਿਪਾਹੀ ਵਜੀਦੇ ਦੇ ਮਾਰੇ ਗਏ ਜਾਣ 'ਤੇ ਆਖਰ ਮੈਦਾਨ ਛੱਡ ਕੇ ਵਾਪਸ ਕੋਟਕਪੂਰੇ ਵੱਲ ਹੀ ਨੱਸ ਗਏ। ਇਹ ਲੜਾਈ 21 ਵਿਸਾਖ ਸੰਮਤ 1762 ਬਿਕਰਮੀ ਨੂੰ ਹੋਈ। ਪਰ ਪਾਣੀ ਦੀ ਘਾਟ ਨੂੰ ਮੁੱਖ ਰੱਖਦਿਆਂ ਇਸ ਪਵਿੱਤਰ ਇਤਿਹਾਸਕ ਸਥਾਨ 'ਤੇ ਸਾਲਾਨਾ ਪਵਿੱਤਰ ਇਤਿਹਾਸਕ ਜੋੜ ਮੇਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਮਾਘ ਮਹੀਨੇ ਦੀ ਸੰਗਰਾਂਦ ਨੂੰ ਹਰ ਸਾਲ ਸ਼ਰਧਾ ਸਹਿਤ ਮਨਾਇਆ ਜਾਂਦਾ ਹੈ। ਸ੍ਰੀ ਮੁਕਤਸਰ ਸਾਹਿਬ ਜੀ ਦੀ ਸੰਗਤ 7 ਮਈ 1705 ਈਸਵੀ ਨੂੰ ਗਿਆਨੀ ਗਿਆਨ ਸਿੰਘ ਜੀ ਗੁਰੂ ਖਾਲਸਾ ਵਿੱਚ ਹੋਈ ਲਿਖਿਆ ਹੈ। ਸ੍ਰੀ ਗੁਰੂ ਸੋਭਾ ਗ੍ਰੰਥ ਦੇ ਕਰਤਾ ਕਵੀ ਸੈਨਾਪਤ, ਗੁਰੂ ਬਿਲਾਸ ਦੇ ਕਰਤਾ ਭਾਈ ਕੌਰ ਸਿੰਘ, ਗੁਰੂ ਕੀਆਂ ਸਾਖੀਆਂ ਅਤੇ ਕਨ੍ਹਈਏ ਲਾਲ ਦੀ ਤਾਰੀਖ ਏ ਪੰਜਾਬ ਇਸ ਗੱਲ ਦੀ ਪ੍ਰੋੜ੍ਹਤਾ ਕਰਦੀਆਂ ਹਨ ਕਿ ਮੁਕਤਸਰ ਦੀ ਲੜਾਈ 30 ਪੋਹ ਸੰਮਤ 1762 ਬਿਕਰਮੀ ਮੁਤਾਬਕ 14-15 ਜਨਵਰੀ 1706 ਈਸਵੀ ਨੂੰ ਲੜੀ ਗਈ ਸੀ। ਸਦੀ ਸ਼ਹੀਦੀਆਂ ਦੀ ਪੁਸਤਕ ਦਾ ਲਿਖਾਰੀ ਐਸ.ਜੇ.ਐਸ. ਪਾਲ ਸੁਰਿੰਦਰਜੀਤ ਮੁਕਤਸਰ ਦੀ ਜੰਗ ਦੀ ਤਰੀਕ 23 ਦਸੰਬਰ 1705 ਈਸਵੀ ਲਿਖਦਾ ਹੈ। ਪੰਨਾ 25। ਪ੍ਰਿੰਸੀਪਲ ਸਤਬੀਰ ਸਿੰਘ ਜੀ ਵੱਲੋਂ ਲਿਖੀ ਪੁਸਤਕ ਪੁਰਖ ਭਗਵੰਤ ਅਨੁਸਾਰ ਇਹ ਯੁੱਧ 30 ਪੋਹ 1762 ਬਿਕਰਮੀ 15 ਜਨਵਰੀ 1705 ਈਸਵੀ ਦਿਨ ਐਤਵਾਰ ਨੂੰ ਲਿਖਦੇ ਹਨ। ਮਾਘ ਮਾਸ ਪਹਿਲੀ ਹੈ ਜਾਨੋ, ਬੜੇ ਨੀਰ ਤੇ ਯੁੱਧ ਪਛਾਨੋ।
ਦਸ਼ਮੇਸ਼ ਪਿਤਾ ਜੀ ਨੇ ਸੁੱਕੀਆਂ ਮਾਲਾਂ ਦੀਆਂ ਲੱਕੜਾਂ ਇਕੱਠੀਆਂ ਕਰਵਾ ਕੇ ਚਿਖਾ ਬਣਵਾਈਆਂ। ਆਪਣੇ ਹੱਥੀਂ ਹਰ ਚਿਖਾ ਨੂੰ ਅੱਗ ਆਪ ਲਗਾਈ। ਜਦੋਂ ਤੱਕ ਚਿਖਾਵਾਂ ਬਲਦੀਆਂ ਰਹੀਆਂ, ਗਰੀਬ ਨਵਾਜ਼ ਇੱਕ ਸੰਘਣੀ ਮਾਲ ਹੇਠ ਹੀ ਬੈਠੇ ਰਹੇ। ਸਸਕਾਰ ਕਰਨ ਉਪਰੰਤ ਗੁਰੂ ਜੀ ਨੇ ਭਾਰੀ ਦੀਵਾਨ ਸਜਾਇਆ ਅਤੇ ਐਲਾਨ ਕੀਤਾ ਕਿ ਇਹ 40 ਸਿੰਘ ਮੁਕਤ ਹੋ ਗਏ ਹਨ। ਤਵਾਰੀਖ ਗੁਰੂ ਖਾਲਸਾ, ਪੰਨਾ 339-40 ਅਨੁਸਾਰ ਗੁਰੂ ਸਾਹਿਬ ਜੀ ਨੇ ਮੁਕਤਿਆਂ ਦਾ ਖਿਤਾਬ ਦਿੱਤਾ ਅਤੇ ਉਸ ਤਲਾਬ ਤੇ ਖਿਦਰਾਣੇ ਦੀ ਢਾਬ ਦਾ ਨਾਮ ਬਦਲ ਕੇ ਮੁਕਤਸਰ ਰੱਖਿਆ। ਜੋ ਸਿੰਘ ਬੇਦਾਵਾ ਦੇ ਆਏ ਸਨ, ਉਹਨਾਂ ਨੇ ਖਿਦਰਾਣੇ ਦੀ ਢਾਬ ਤੋਂ ਲੱਖਾਂ ਵੈਰੀਆਂ ਨਾਲ ਮਾਤਾ ਭਾਗੋ ਜੀ ਦੀ ਅਗਵਾਈ ਵਿੱਚ ਯੁੱਧ ਕਰਕੇ ਸ਼ਹੀਦੀਆਂ ਪ੍ਰਾਪਤ ਕਰਕੇ ਮਹਾਨ ਮੁਰਤਬਾ ਪਾਇਆ। ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਇਸ ਸਥਾਨ ਨੂੰ 40 ਮੁਕਤਿਆਂ ਦਾ ਵਰ ਬਖਸ਼ਿਆ। ਇਸ ਮਹਾਨ ਸਥਾਨ ਨੂੰ ਸ੍ਰੀ ਮੁਕਤਸਰ ਮੁਕਤੀ ਦਾ ਸਰੋਵਰ ਬਹਾਦਰ ਸਰੋਵਰ ਦੀ ਯਾਦਗਾਰ ਸਥਿਤ ਹੈ। ਇਤਿਹਾਸਕ ਹਵਾਲਿਆਂ ਅਨੁਸਾਰ ਸ੍ਰੀ ਮੁਕਤਸਰ ਵਿਖੇ 40 ਭੁੱਲੜ ਸਿੰਘ ਜੋ ਗੁਰੂ ਨੂੰ ਬੇਦਾਵਾ ਦੇ ਕੇ ਚਲੇ ਗਏ ਸਨ, ਇਸ ਸਥਾਨ 'ਤੇ ਦਸ਼ਮੇਸ਼ ਪਿਤਾ ਜੀ ਦੇ ਪੁੱਜਣ ਨਾਲ ਖਿਦਰਾਣੇ ਦੀ ਢਾਬ 'ਤੇ ਦੁਸ਼ਮਣਾਂ ਦੀਆਂ ਫੌਜਾਂ, ਜਿਨ੍ਹਾਂ ਨਾਲ ਸੂਬਾ ਸਰਹੰਦ ਤੇ ਇਲਾਕੇ ਦਾ ਚੌਧਰੀ ਕਪੂਰ ਨਾਲ 40 ਸਿੰਘਾਂ ਤੇ ਮਹਾਨ ਦਲੇਰ ਸਿੰਘਣੀਆਂ ਮਾਈ ਭਾਗੋ ਨਾਲ ਭਾਰੀ ਟਾਕਰਾ ਹੋਇਆ। ਇਸ ਜੰਗ ਵਿੱਚ ਮੁਗਲਾਂ ਦੇ ਬਹੁਤ ਸਾਰੇ ਸਿਪਾਹੀ ਮਾਰੇ ਗਏ। ਆਖਰ ਮੈਦਾਨ ਛੱਡ ਕੇ ਵਾਪਸ ਕੋਟਕਪੂਰਾ ਵੱਲ ਹੀ ਨੱਸ ਗਏ। ਇਹ ਲੜਾਈ 21 ਵਿਸਾਖ ਸੰਮਤ 1762 ਬਿਕਰਮੀ ਸੰਨ 1705 ਅਪ੍ਰੈਲ ਦੀ 20 ਦਿਨ ਸੋਮਵਾਰ ਨੂੰ ਹੋਈ। ਇਸ ਲੜਾਈ ਵਿੱਚ ਮਾਈ ਭਾਗੋ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਤੇ 40 ਸਿੰਘ ਸ਼ਹੀਦ ਹੋ ਗਏ ਸਨ। ਦਸ਼ਮੇਸ਼ ਪਿਤਾ ਜੀ ਨੇ ਪ੍ਰਸੰਨ ਹੋ ਕੇ ਭਾਈ ਮਹਾਂ ਸਿੰਘ ਜੀ ਦੇ ਕਹੇ 'ਤੇ ਬੇਦਾਵਾ ਪਾੜ ਕੇ ਟੁੱਟੀ ਗੰਢੀ ਅਤੇ ਭਾਈ ਮਹਾਂ ਸਿੰਘ ਜੀ ਨੂੰ ਮੁਕਤੀ ਪਦਵੀ ਬਖਸ਼ੀ। ਦਸ਼ਮੇਸ਼ ਪਿਤਾ ਜੀ ਨੇ ਸਭ ਸਿੰਘਾਂ ਨੂੰ ਮੁਕਤ ਕਰ ਦਿੱਤਾ ਤੇ ਲੋਕਤੰਤਰੀ ਪਰੰਪਰਾਵਾਂ ਨੂੰ ਕਾਇਮ ਕਰਦੇ ਹੋਏ ਆਪਣੇ ਸਿੰਘਾਂ ਨੂੰ ਗਲ ਨਾਲ ਲਾਇਆ। ਮੁਕਤਸਰ ਸਾਹਿਬ ਜੀ ਦਾ ਜੰਗ ਪੁਰਖ ਭਗਵੰਤ ਦੇ ਸੰਪਾਦਕ ਪ੍ਰਿੰਸੀਪਲ ਸਤਵੀਰ ਅਨੁਸਾਰ ਅੰਮ੍ਰਿਤ ਵੇਲੇ ਹੀ ਆਰੰਭ ਹੋ ਗਿਆ, ਜਿਸ ਦੀ ਅਗਵਾਈ ਭਾਈ ਮਨੀ ਸਿੰਘ ਜੀ ਦੇ ਸਕੇ ਭਰਾ ਤੇ ਭਾਈ ਮਾਈ ਦਾਸ ਜੀ ਦੇ ਸੁਪੁੱਤਰ ਭਾਈ ਰਾਏ ਕੌਰ ਜੀ ਕਰ ਰਹੇ ਸਨ।
ਇਸ ਦੇ ਨਾਲ 40 ਸਿੰਘ ਮੁਗਲ ਫੌਜਾਂ ਨਾਲ ਟਾਕਰਾ ਕਰ ਰਹੇ ਸਨ। ਬੇਦਾਵਾ ਲਿਖ ਕੇ 40 ਸਿੰਘਾਂ ਦੇ ਮੁਖੀ ਭਾਈ ਮਹਾਂ ਸਿੰਘ, ਭਾਈ ਮਨੀ ਸਿੰਘ ਦੇ ਭਤੀਜੇ ਅਤੇ ਭਾਈ ਰਾਏ ਸਿੰਘ ਦੇ ਸੁਪੁੱਤਰ ਮੁਕਤਸਰ ਦੀ ਜੰਗ ਵਿੱਚ ਸ਼ਹੀਦ ਹੋ ਗਏ। ਇੱਥੋਂ ਦੇ ਵਸਨੀਕ ਨੌਧਾ ਸਿੰਘ ਨੇ ਗੁਰੂ ਜੀ ਨੂੰ ਇੱਕ ਸੁੰਦਰ ਘੋੜਾ ਭੇਟ ਕੀਤਾ। ਲਲਕਾਰ ਦੇ ਸਾਹਿਬਜ਼ਾਦੇ ਪੁਸਤਕ ਵਿੱਚ ਸਰਦਾਰ ਇਕਬਾਲ ਸਿੰਘ ਨੌਧਾ ਸਿੰਘ ਦੇ ਨਾਮ ਦੀ ਜਗ੍ਹਾ ਭਾਈ ਨਿਗਾਹੀਆ ਸਿੰਘ ਲਿਖਿਆ ਹੈ। ਭਾਈ ਨਿਗਾਹੀਆ ਸਿੰਘ ਜੀ ਭਾਈ ਮਨੀ ਸਿੰਘ ਜੀ ਦੀ ਪਤਨੀ ਬੀਬੀ ਬਸੰਤ ਕੌਰ ਦੇ ਸਕੇ ਭਰਾ ਅਤੇ ਭਾਈ ਲੱਖੀ ਸ਼ਾਹ ਰਾਏ ਦੇ ਪੁੱਤਰ ਸਨ। ਇਹ ਸੱਤ ਭਰਾ ਸਨ। ਇਹਨਾਂ ਨੇ ਗੁਰੂ ਦਸ਼ਮੇਸ਼ ਜੀ ਨੂੰ ਘੋੜਾ ਭੇਟ ਕੀਤਾ। ਇਸ ਦੇ ਵੀ ਸੱਤ ਪੁੱਤਰ ਸਨ, ਜਿਨ੍ਹਾਂ ਵਿੱਚੋਂ ਭਾਈ ਅੱਗੜ ਸਿੰਘ ਜੀ ਤੇ ਭਾਈ ਬਰਾਜ ਸਿੰਘ ਜੀ ਜੰਗ ਵਿੱਚ ਜੂਝਦੇ ਹੋਏ ਸ਼ਹੀਦ ਹੋਏ। ਤਾਂ ਸਤਿਗੁਰੂ ਜੀ ਦਾ ਘੋੜਾ 'ਤੇ ਸਵਾਰ ਹੋ ਕੇ ਜੋਧ ਮੋਰੀ ਆਦਿਕ ਨਗਰਾਂ ਵਿੱਚ ਠਹਿਰਦੇ ਹੋਏ ਪਿੰਡ ਸੀਲੋਆਣੀ ਪਾਸ ਰਾਏ ਕੱਲੇ ਨਾਲ ਮੇਲ ਹੋਇਆ। ਇੱਥੋਂ ਹੀ ਨੂਰਾ ਮਾਹੀ ਛੋਟੇ ਸਾਹਿਬਜ਼ਾਦਿਆਂ ਦੀ ਸਰਹੰਦ ਤੋਂ ਖ਼ਬਰ ਲੈ ਕੇ ਆਇਆ ਸੀ। ਸਤਿਗੁਰੂ ਜੀ ਇੱਥੋਂ ਚੱਲ ਕੇ ਦੀਨੇ ਪਿੰਡ ਪਹੁੰਚੇ। ਭਾਈ ਲਖਮੀਰ ਤੇ ਸਮੀਰ ਨੂੰ ਤਾਰਿਆ। ਇੱਥੋਂ 7 ਕੋਹ ਪਿੰਡ ਡੋਡਾ, ਬਾਂਦਰ, ਬਰਗਾੜੀ, ਬਹਿਬਲ, ਬੁਰਜ, ਭਦੌੜ, ਭਗਤਾ ਤੋਂ ਹੁੰਦੇ ਹੋਏ ਗੁਰੂਸਰ ਹੁੰਦੇ ਹੋਏ ਢਾਬ ਕਿਨਾਰੇ ਪਹੁੰਚੇ। ਇੱਥੋਂ ਦਾਨ ਸਿੰਘ ਬਰਾੜ ਨੂੰ ਮਿਲ ਕੇ ਉਸ ਦੇ ਦੱਸੇ ਅਨੁਸਾਰ ਪਿੰਡ ਡੱਬਵਾਲੀ ਹੁੰਦੇ ਹੋਏ ਕੋਟਕਪੂਰੇ ਬਾਹਰ ਡੇਰੇ ਲਾ ਲਏ। ਇੱਥੇ ਕਪੂਰੇ ਵੱਲੋਂ ਜੰਗ ਲਈ ਕਿਲ੍ਹਾ ਨਾ ਦੇਣ 'ਤੇ ਢਿਲਵੀਂ ਜਾ ਪਹੁੰਚੇ। ਇੱਥੇ ਸੋਢੀ ਕੌਲ ਨੇ ਗੁਰੂ ਜੀ ਨੂੰ ਚਿੱਟੀ ਪੁਸ਼ਾਕ ਭੇਟ ਕੀਤੀ। ਇੱਥੇ ਹੀ ਨੀਲੇ ਬਸਤਰ ਅੰਗੀਠੀ ਵਿੱਚ ਲੀਰ ਲੀਰ ਕਰਕੇ ਫਾੜ ਕੇ ਅੰਗੀਠੇ 'ਚ ਸਾੜੀ ਗਏ। ਇੱਕ ਲੀਰ ਰਹਿ ਗਈ, ਉਸ ਨੂੰ ਵੀ ਸਾੜਨ ਲੱਗੇ ਤਾਂ ਉਹ ਲੀਰ ਭਾਈ ਮਾਨ ਸਿੰਘ ਨੇ ਮੰਗ ਲਈ ਤੇ ਆਪਣੇ ਸਿਰ 'ਤੇ ਬੰਨ੍ਹ ਲਈ। ਸਤਿਗੁਰੂ ਜੀ ਨੇ ਬਚਨ ਕੀਤਾ ਕਿ ਇਹੋ ਜਿਹੇ ਨੀਲੇ ਬਸਤਰ ਧਾਰਨ ਕਰਨ ਵਾਲਾ ਤੇਰਾ ਪੰਥ ਚੱਲੇਗਾ। ਸਿੰਘ ਸਾਹਿਬ ਜਥੇਦਾਰ ਬਾਬਾ ਨਿਹਾਲ ਸਿੰਘ ਜੀ ਦੇ ਦੱਸਣ ਅਨੁਸਾਰ ਨੀਲਾ ਪੰਥ ਦਸ਼ਮੇਸ਼ ਗੁਰੂ ਜੀ ਦੇ ਖਾਲਸਾ ਸਾਜਣ ਦਿਹਾੜੇ ਤੋਂ ਹੀ ਆਰੰਭ ਹੋ ਗਿਆ ਸੀ। ਇੱਥੇ ਸਤਿਗੁਰੂ ਜੀ ਖਿਦਰਾਣੇ ਦੀ ਢਾਬ ਕੰਢੇ ਰਾਮੇਆਣੇ ਪਿੰਡ ਤੋਂ ਅੱਗੇ ਗਏ। ਗਰੀਬ ਨਵਾਜ ਨੇ ਟਿੱਬੀ ਤੋਂ ਤੀਰ ਚਲਾਏ, ਜੋ ਇੱਕ ਇੱਕ ਤੀਰ ਪੰਜ ਪੰਜ ਤੁਰਕਾਂ ਦੇ ਵਿੱਚ ਦੀ ਪਾਰ ਹੁੰਦਾ ਰਿਹਾ। ਵਜ਼ੀਰ ਖਾਂ ਨੇ ਕਪੂਰੇ ਚੌਧਰੀ ਦੀ ਰਾਏ ਮੰਨ ਕੇ ਪਿੱਛੇ ਨੂੰ ਮੋੜਾ ਕਰ ਦਿੱਤਾ।
ਤੁਰਕਾਂ ਦੀ ਫੌਜ ਮੈਦਾਨ ਛੱਡ ਕੇ ਨੱਠ ਗਈ। ਗੁਰੂ ਜੀ ਸਿੰਘਾਂ ਨੂੰ 7000, ਕਿਸੇ ਨੂੰ 5000 ਵਰ ਦਿੰਦੇ। ਮਹਾਂ ਸਿੰਘ ਨੂੰ ਦਰਸ਼ਨ ਦੇ ਕੇ ਉਸ ਦੇ ਸਾਹਮਣੇ ਬੇਦਾਵਾ ਪਾੜਿਆ ਤੇ ਟੁੱਟੀ ਗੰਢੀ। ਇਸ ਜਗ੍ਹਾ ਦਾ ਨਾਮ ਗੁਰੂ ਜੀ ਨੇ ਮੁਕਤੀ ਦੇਣ ਵਾਲਾ ਮੁਕਤਸਰ ਰੱਖਿਆ। ਪੰਨਾ 125, 26, 27। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ, ਭੁੱਲ ਚੁੱਕ ਮਾਫ ਕਰਨਾ। ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਨਾਮ ਦੀ ਦਾਤ ਬਖਸ਼ਣੀ, ਚਰਨਾਂ ਦੀ ਪ੍ਰੀਤ ਬਖਸ਼ਣੀ, ਆਪਦੇ ਨਾਮ ਨਾਲ ਜੋੜਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।